ਬਠਿੰਡਾ ਦੇ ਪਰਸਰਾਮ ਨਗਰ ਓਵਰਬ੍ਰਿਜ ਤੇ ਤੇਜ਼ ਰਫ਼ਤਾਰ ਗੱਡੀ ਪਲਟੀ। ਵਿਆਹ ਸਮਾਗਮ 'ਚੋਂ ਆ ਰਹੇ ਸਨ ਨੌਜਵਾਨ, ਤਿੰਨ ਹੋਏ ਜ਼ਖਮੀ। ਪੀਸੀਆਰ ਵੱਲੋਂ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਸਹਾਇਤਾ ਦੇ ਨਾਲ ਭੇਜੇ ਗਏ ਬਠਿੰਡਾ ਦੇ ਸਿਵਲ ਹਸਪਤਾਲ ਇਲਾਜ ਦੇ ਲਈ। ਮਾਮਲਾ ਸ਼ਨੀਵਾਰ ਨੂੰ ਸਵੇਰੇ 3 ਵਜੇ ਦੇ ਲਗਭਗ ਦਾ, ਜਿੱਥੇ ਤਿੰਨ ਨੌਜਵਾਨ ਦੱਸਿਆ ਜਾ ਰਿਹਾ ਕਿ ਕਿਸੇ ਵਿਆਹ ਸਮਾਗਮ ਦੇ ਵਿੱਚੋਂ ਆ ਰਹੇ ਸਨ ਤੇ ਇਹਨਾਂ ਦੀ ਗੱਡੀ ਬਹੁਤ ਤੇਜ਼ ਰਫ਼ਤਾਰ ਸੀ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਡਰਿੰਕ ਕੀਤੀ ਹੋਈ ਸੀ, ਤਾਂ ਇਹ ਜਦੋਂ ਤੇਜ਼ ਰਫ਼ਤਾਰ ਗੱਡੀ ਬਠਿੰਡਾ ਦੇ ਪਰਸਰਾਮ ਨਗਰ ਓਵਰਬ੍ਰਿਜ ਤੇ ਜਦ ਆਈ ਤਾਂ ਉੱਥੇ ਇੱਕਦਮ ਕੱਟ ਪੈਂਦਾ ਹੈ, ਜਿੱਥੋਂ ਇਹਨਾਂ ਨੇ ਕੱਟ ਮਾਰਿਆ ਤਾਂ ਇਹ ਗੱਡੀ ਉੱਥੇ ਹੀ ਪਲਟ ਗਈ, ਜਿੱਥੇ ਮੌਕੇ ਤੇ ਸਾਰੇ ਸ਼ਹਿਰ ਦੀਆਂ ਪੀਸੀਆਰ ਦੀਆਂ ਇੱਥੇ ਆਪਣਾ ਟੀਮਾਂ ਵੀ ਆ ਚੁੱਕੀਆਂ ਸਨ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਰਸ਼ਿਤ ਚਾਵਲਾ ਵੀ ਮੌਕੇ ਤੇ ਆ ਚੁੱਕੇ ਸਨ ਅਤੇ ਇਸ ਨੂੰ ਲੈ ਕੇ ਪੀਸੀਆਰ ਵੱਲੋਂ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਸਹਾਇਤਾ ਦੇ ਨਾਲ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਤੇ ਮੇਰਾ ਨਾਮ ਹਰਸ਼ਿਤ ਚਾਵਲਾ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹੈ ਜੀ। ਅੱਜ ਸਵੇਰੇ ਸਾਨੂੰ 2:25 ਤੇ ਇੱਕ ਇੰਟੀਮੇਸ਼ਨ ਮਿਲੀ ਸੀਗੀ ਨੌਜਵਾਨ ਕੰਟਰੋਲ ਰੂਮ 98724 6007 ਤੇ ਕਿ ਇੱਕ ਪਰਸਰਾਮ ਨਗਰ ਵਾਲੇ ਓਵਰ ਬ੍ਰਿਜ ਤੇ ਇੱਕ ਐਕਸੀਡੈਂਟ ਹੋ ਗਿਆ, ਜਿੱਥੇ ਸਾਡੀ ਇਹ ਨਾਈਟ ਪੈਟਰੋਲਿੰਗ ਟੀਮ ਨੇ ਆ ਕੇ ਦੇਖਿਆ, ਇੱਕ ਸਕਾਰਪੀਓ ਕਾਰ ਦਾ ਐਕਸੀਡੈਂਟ ਹੋਇਆ ਹੋਇਆ ਸੀ, ਜੋ ਕਿ ਗਰਿੱਲਾਂ ਨਾਲ ਵੱਜ ਕੇ ਪਲਟ ਚੁੱਕੀ ਸੀ, ਜਿਹਦੇ ਵਿੱਚ ਤਿੰਨ ਜਣੇ ਜ਼ਖਮੀ ਸੀ, ਜਿਨ੍ਹਾਂ ਨੂੰ ਪੀਸੀਆਰ ਟੀਮ ਵੱਲੋਂ ਕੱਢਿਆ ਗਿਆ। ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ।
ਕਿੰਨੇ ਜਣੇ ਜ਼ਖਮੀ ਹੋਏ ਆ?
ਸਰ, ਸਰ, ਮੈਰਿਜ ਤੋਂ ਆ ਰਹੇ ਸੀ, ਕੋਈ ਬਠਿੰਡਾ ਮੈਰਿਜ ਸੀਗੀ।
ਕਿੱਥੋਂ ਆ ਰਹੇ ਸੀ, ਪਤਾ ਲੱਗਿਆ ਕਿੱਥੋਂ?
ਦੋ ਜਣੇ ਲੋਕਲ ਸੀ, ਇੱਕ ਜਣਾ ਬਾਹਰ ਦਾ ਦੱਸ ਰਹੇ ਆ ਤੇ ਮੈਰਿਜ ਅਟੈਂਡ ਕਰਕੇ ਵਾਪਸ ਜਾ ਰਹੇ ਸੀ ਫਰੈਂਡ ਦੇ ਘਰੇ ਤੇ ਓਵਰ ਸਪੀਡ ਕਰਕੇ ਗੱਡੀ ਪਲਟੀ।